ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ ਕਿ ਕਿਉਂ ਗੁਰੂ ਹਰਰਾਏ ਸਾਹਿਬ ਜੀ ਨੇ ਆਪਣੇ ਹੀ ਪੁੱਤਰ ਬਾਬਾ ਰਾਮ ਰਾਏ ਜੀ ਨੂੰ ਆਪਣੇ ਤੋਂ ਬੇਮੁਖ ਕਰਤਾ ਸੀ, ਆਪਣੇ ਤੋਂ ਦੂਰ ਰਹਿਣ ਦਾ ਆਦੇਸ਼ ਦਿੱਤਾ ਸੀ, ਕਿਉਂ ਉਹਨਾਂ ਨੇ ਆਪਣੇ ਪੁੱਤਰ ਨੂੰ ਵਿਸਾਰਤਾ ਸੀ। ਇਸ ਵੀਡੀਓ ਨੂੰ ਪੂਰਾ ਅੰਤ ਤੱਕ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ। ਬਹੁਤ ਹੀ ਕੁਝ ਸਿਖਾਉਣ ਵਾਲੀ ਤੇ ਸਮਝਾਉਣ ਵਾਲੀ ਇਹ ਵੀਡੀਓ ਆ। ਇਤਿਹਾਸ ਦੀ ਬਹੁਤ ਡੂੰਘੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਤੋਂ ਮਿਲੇਗੀ, ਸੋ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ। ਕਹਿੰਦੇ ਨੇ ਉਹਨਾਂ ਦਿਨਾਂ ਵਿੱਚ ਔਰੰਗਜ਼ੇਬ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਇੱਕ ਪੱਤਰ ਭੇਜਿਆ ਕਿ ਉਹ ਉਹਨਾਂ ਨੂੰ ਮਿਲਣ ਵਾਸਤੇ ਦਿੱਲੀ ਆਉਣ। ਵੀ ਉਹ ਕਹਿੰਦਾ ਔਰੰਗਜ਼ੇਬ ਗੁਰੂ ਸਾਹਿਬ ਜੀ ਨੂੰ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਤੇ ਤੁਸੀਂ ਮੈਨੂੰ ਮਿਲਣ ਵਾਸਤੇ ਦਿੱਲੀ ਆਓ। ਪਰ ਗੁਰੂ ਹਰਰਾਏ ਜੀ ਨੇ ਔਰੰਗਜ਼ੇਬ ਦੀ ਚਿੱਠੀ ਦਾ ਉੱਤਰ ਦੇ ਦਿੱਤਾ ਤੇ ਕਹਿੰਦੇ ਇਸ ਚਿੱਠੀ ਵਿੱਚ ਉਹਨਾਂ ਲਿਖਿਆ ਚਿੱਠੀ ਦੇ ਵਿੱਚ ਕਿ ਉਹ ਗੁਰੂ ਘਰ ਦੇ ਫਕੀਰ ਨੇ, ਸਾਧੂ ਸੰਤਾਂ ਨੂੰ ਬਾਦਸ਼ਾਹਾਂ ਨੂੰ ਮਿਲਣ ਦੀ ਕੋਈ ਲੋੜ ਨਹੀਂ ਪੈਂਦੀ, ਨਾ ਹੀ ਗੁਰੂ ਸਾਹਿਬ ਕਹਿੰਦੇ ਸਾਨੂੰ ਕਿਸੇ ਪ੍ਰਕਾਰ ਦੇ ਧਨ ਜਾਂ ਜਗੀਰ ਦੀ ਲੋੜ ਹੈ ਜਿਹੜਾ ਅਸੀਂ ਤੈਨੂੰ ਆ ਕੇ ਮਿਲੀਏ। ਜਦੋਂ ਔਰੰਗਜ਼ੇਬ ਨੇ ਇਹ ਚਿੱਠੀ ਪੜ੍ਹੀ ਤਾਂ ਕਹਿੰਦੇ ਨੇ ਉਹ ਬਹੁਤ ਰੋਹ ਵਿੱਚ ਆ ਗਿਆ। ਉਹਨੇ ਦਰਬਾਰ ਵਿੱਚ ਕਿਹਾ ਕਿ ਜੇ ਇਹ ਮੇਰਾ ਹੁਕਮ ਨਹੀਂ ਮੰਨਦੇ ਤਾਂ ਇਹਨਾਂ ਨੂੰ ਫੌਰਨ ਦਿੱਲੀ ਦਰਬਾਰ ਦੇ ਵਿੱਚ ਹਾਜ਼ਰ ਹੋਣ ਲਈ ਕਿਹਾ ਜਾਵੇ। ਔਰੰਗਜ਼ੇਬ ਦੀ ਦੂਜੀ ਚਿੱਠੀ ਮਿਲਣ ਉੱਤੇ ਗੁਰੂ ਜੀ ਨੇ ਫੈਸਲਾ ਕੀਤਾ ਕਿ ਔਰੰਗਜ਼ੇਬ ਦੀ ਤਸੱਲੀ ਕਰਾਉਣ ਲਈ ਆਪਣੇ ਵੱਡੇ ਸੁਪੁੱਤਰ ਰਾਮ ਰਾਏ ਨੂੰ ਭੇਜ ਦਿੱਤਾ ਜਾਵੇ। ਰਾਮ ਰਾਏ ਦੀ ਉਮਰ ਉਸ ਵੇਲੇ ਕੇਵਲ ਗਿਆਰਾਂ ਸਾਲ ਦੀ ਸੀ ਜੀ। ਉਹਨਾਂ ਨੇ ਚੰਗੀ ਵਿੱਦਿਆ ਪ੍ਰਾਪਤ ਕੀਤੀ ਸੀ ਤੇ ਜਿਹਦੇ ਕਰਕੇ ਉਹਨਾਂ ਵਿੱਚ ਅਨੇਕ ਪ੍ਰਕਾਰ ਦੀਆਂ ਸ਼ਕਤੀਆਂ ਆ ਗਈਆਂ ਸੀ। ਅਨੇਕ ਪ੍ਰਕਾਰ ਦੀਆਂ ਸ਼ਕਤੀਆਂ ਦੇ ਮਾਲਕ ਸੀ ਬਾਬਾ ਰਾਮ ਰਾਏ ਜੀ। ਗੁਰੂ ਜੀ ਨੇ ਉਹਨਾਂ ਨੂੰ ਆਪਣੇ ਪਾਸ ਬੁਲਾਇਆ ਤੇ ਕਿਹਾ, ਪੁੱਤਰ, ਤੂੰ ਬਾਦਸ਼ਾਹ ਔਰੰਗਜ਼ੇਬ ਦੇ ਪਾਸ ਜਾਣਾ ਹੈ, ਕਿਸੇ ਪ੍ਰਕਾਰ ਦਾ ਡਰ ਖੌਫ ਨਹੀਂ ਰੱਖਣਾ, ਨਾ ਕਿਸੇ ਗੱਲੋਂ ਘਬਰਾਉਣਾ, ਮੈਂ ਤੇਰੇ ਅੰਗ ਸੰਗ ਸਦਾ ਹੀ ਰਹੂੰਗਾ। ਔਰੰਗਜ਼ੇਬ ਜੋ ਵੀ ਤੈਨੂੰ ਪੁੱਛੇ ਉਹਦਾ ਸੱਚੋ ਸੱਚ ਉੱਤਰ ਦੇਣਾ, ਕਿਸੇ ਪ੍ਰਕਾਰ ਦਾ ਲੁਕਾਅ ਨਹੀਂ ਰੱਖਣਾ, ਪਰ ਔਰੰਗਜ਼ੇਬ ਦੇ ਕਹਿਣ ਤੇ ਕਿਸੇ ਵੀ ਪ੍ਰਕਾਰ ਦੀ ਕਰਾਮਾਤ ਤੂੰ ਨਹੀਂ ਦਿਖਾਉਣੀ ਗੁਰੂ ਘਰ ਵਿੱਚ, ਕਿਉਂਕਿ ਕਰਾਮਾਤ ਦਾ ਕੋਈ ਸਥਾਨ ਨਹੀਂ। ਜੇ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਇਸ ਕਰਾਮਾਤ ਨਾਲ, ਇਸ ਸ਼ਕਤੀ ਨਾਲ ਨਵਾਜਿਆ ਤਾਂ ਉਹਨੂੰ ਤੂੰ ਗੁਪਤ ਹੀ ਰੱਖਣਾ। ਆਪਣੇ ਪਿਤਾ ਜੀ ਦਾ ਹੁਕਮ ਮੰਨ ਕੇ ਬਾਬਾ ਰਾਮ ਰਾਏ ਨੇ ਦਿੱਲੀ ਜਾਣਾ ਪ੍ਰਵਾਨ ਕਰ ਲਿਆ ਜੀ। ਗੁਰੂ ਜੀ ਨੇ ਉਹਨਾਂ ਦੇ ਨਾਲ ਭਾਈ ਤਾਰਾ, ਭਾਈ ਗੁਰਦਾਸ ਨੂੰ ਭੇਜਿਆ, ਪੱਚੀ ਸਵਾਰ ਤੇ ਪੰਜਾਹ ਬੰਦੇ ਹੋਰ ਵੀ ਨਾਲ ਦਿੱਤੇ। ਬਾਬਾ ਰਾਮ ਰਾਏ ਜੀ ਰੋਪੜ, ਖਰੜ, ਕੰਗੂੜੇ, ਸ਼ਾਹਬਾਦ, ਥਾਣੇਸਰ ਤੇ ਪਾਣੀਪਤ ਹੁੰਦੇ ਹੋਏ ਦਿੱਲੀ ਪੁੱਜੇ। ਉੱਥੇ ਜਾ ਕੇ ਉਹਨਾਂ ਮਜਨੂ ਟਿੱਲੇ ਵਿਖੇ ਨਿਵਾਸ ਕੀਤਾ। ਡੇਰੇ ਪਹੁੰਚ ਕੇ ਔਰੰਗਜ਼ੇਬ ਨੂੰ ਖਬਰਾਂ ਪਹੁੰਚ ਪਹੁੰਚਾ ਦਿੱਤੀਆਂ ਗਈਆਂ ਕਿ ਅਸੀਂ ਇੱਥੇ ਪਹੁੰਚ ਗਏ ਹਾਂ। ਸਮਾਂ ਮਿਲਣ ਤੇ ਔਰੰਗਜ਼ੇਬ ਨੇ ਬਾਬਾ ਰਾਮ ਰਾਏ ਤੇ ਉਹਨਾਂ ਦੇ ਕੁਝ ਸਾਥੀਆਂ ਨੂੰ ਬੁਲਾ ਲਿਆ। ਜਦੋਂ ਔਰੰਗਜ਼ੇਬ ਨੇ ਬਾਬਾ ਜੀ ਦੇ ਚਿਹਰੇ ਵੱਲ ਵੇਖਿਆ ਤਾਂ ਉਹ ਬਹੁਤ ਪ੍ਰਭਾਵਿਤ ਹੋਇਆ ਜੀ।
ਦਰਬਾਰ ਵਿੱਚ ਉਹਨਾਂ ਨੂੰ ਉੱਚੀ ਥਾਂ, ਵਧੀਆ ਆਸਣ ਵੀ ਪ੍ਰਦਾਨ ਕੀਤਾ, ਕਿਉਂਕਿ ਔਰੰਗਜ਼ੇਬ ਇੱਕ ਚਤਰ ਤੇ ਬਹੁਤ ਹੀ ਕਹਿ ਲਓ ਜ਼ਾਲਮ ਰਾਜਾ ਸੀ। ਉਹ ਪਹਿਲਾਂ ਮਿੱਠਾ ਪਿਆਰਾ ਹੋ ਕੇ ਬੰਦੇ ਨੂੰ ਆਪਣੇ ਵੱਸ ਵਿੱਚ ਕਰਦਾ ਸੀ ਤੇ ਜੇ ਨਾ ਸਮਝ 'ਚ ਆਵੇ ਕੋਈ ਗੱਲ ਤਾਂ ਫੇਰ ਉਹ ਦੂਜਾ ਪੈਂਤਰਾ ਵਰਤਦਾ ਸੀ। ਸੋ ਗੁਰੂ ਜੀ ਦੇ ਦੋ ਜਿਹੜੇ ਸਾਥੀ ਸੀ, ਭਾਈ ਗੁਰਦਾਸ ਤੇ ਭਾਈ ਤਾਰਾ ਜੀ ਨੂੰ, ਜਿਨ੍ਹਾਂ ਨੂੰ ਉਹ ਨਾਲ ਲੈ ਕੇ ਆਏ ਸੀ, ਉਹਨਾਂ ਨੂੰ ਵੀ ਨਾਲ ਬੈਠਣ ਦੀ ਆਗਿਆ ਦੇ ਦਿੱਤੀ। ਔਰੰਗਜ਼ੇਬ ਨੇ ਕਈ ਪ੍ਰਕਾਰ ਦੇ ਸਵਾਲ ਪੁੱਛਣੇ ਫਿਰ ਆਰੰਭ ਕੀਤੇ। ਬਾਬਾ ਰਾਮ ਰਾਏ ਜੀ ਹਰ ਸਵਾਲ ਦਾ ਉੱਤਰ ਬੜੀ ਸਿਆਣਪ, ਬੜੀ ਚਤੁਰਾਈ ਨਾਲ ਦਿੰਦੇ ਰਹੇ। ਔਰੰਗਜ਼ੇਬ ਨੇ ਉਹਨਾਂ ਦੇ ਉੱਤਰ ਸੁਣ ਕੇ ਕਹਿ ਲਓ ਹੈਰਾਨੀ ਉਹਦੀ ਵੱਧਦੀ ਗਈ ਔਰੰਗਜ਼ੇਬ ਦੀ, ਤੇ ਉਹ ਬਹੁਤ ਹੈਰਾਨ ਹੋਇਆ। ਉਹਨੂੰ ਪਤਾ ਲੱਗ ਗਿਆ ਕਿ ਬਾਬਾ ਰਾਮ ਰਾਏ ਗੈਬੀ ਸ਼ਕਤੀਆਂ ਦੇ ਮਾਲਕ ਨੇ, ਇਸ ਲਈ ਇਸ ਨੂੰ ਗੱਲਬਾਤ ਨਾਲ ਹਰਾਇਆ ਨਹੀਂ ਜਾ ਸਕਦਾ। ਇਸ ਲਈ ਉਹ ਹੁਣ ਆਪਣਾ ਪੈਂਤਰਾ ਬਦਲਦਾ। ਉਹਨੇ ਬਾਬਾ ਰਾਮ ਰਾਏ ਜੀ ਨੂੰ ਕੋਈ ਕਰਾਮਾਤ ਵਿਖਾਉਣ ਲਈ ਕਿਹਾ। ਬਾਬਾ ਰਾਮ ਰਾਏ ਜੀ ਨੇ ਕਹਿੰਦੇ ਫਿਰ ਅਨੇਕਾਂ ਕਰਾਮਾਤਾਂ ਦਿਖਾਈਆਂ। ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦਾ ਜਿਹੜਾ ਹੁਕਮ ਸੀ ਕਿ ਕਰਾਮਾਤ ਨਹੀਂ ਦਿਖਾਉਣੀ, ਉਹਨੂੰ ਵਿਸਾਰ ਦਿੱਤਾ ਜੀ। ਸਿੱਖ ਇਤਿਹਾਸ ਵਿੱਚ ਇਹਨਾਂ ਕਰਾਮਾਤਾਂ ਦਾ ਵੇਰਵਾ ਵੀ ਦਿੱਤਾ ਗਿਆ। ਔਰੰਗਜ਼ੇਬ ਦੇ ਹੁਕਮ ਦੇ ਨਾਲ ਇੱਕ ਮਰਿਆ ਹੋਇਆ ਬੱਕਰਾ ਲਿਆ ਕੇ ਰੱਖਿਆ ਰੱਖ ਦਿੱਤਾ ਗਿਆ। ਬਾਬਾ ਰਾਮ ਰਾਏ ਜੀ ਨੂੰ ਇਹਨੂੰ ਜਿਉਂਦਾ ਕਰਨ ਲਈ ਕਿਹਾ ਗਿਆ। ਬਾਬਾ ਜੀ ਨੇ ਇੱਕ ਸੋਟੀ ਬੱਕਰੇ ਨੂੰ ਲਾਈ ਤੇ ਨਾਲ ਦੀ ਨਾਲ ਛਾਲਾਂ ਮਾਰਦਾ ਹੋਇਆ ਬੱਕਰਾ ਉੱਠ ਕੇ ਭੱਜ ਨਿਕਲਿਆ। ਉਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੂੰ ਇੱਕ ਜ਼ਹਿਰੀਲੀ ਪੋਸ਼ਾਕ ਪਾਉਣ ਲਈ ਕਹੀ ਗਈ। ਬਾਬਾ ਜੀ ਨੇ ਤੁਰੰਤ ਉਹ ਜਿਹੜੀ ਪੋਸ਼ਾਕ ਪਾ ਲਈ ਤੇ ਉਹਨਾਂ ਉੱਤੇ ਉਹਦਾ ਕੋਈ ਅਸਰ ਨਾ ਹੋਇਆ। ਫਿਰ ਔਰੰਗਜ਼ੇਬ ਨੇ ਪੁੱਛਿਆ ਕਿ ਉਹਦੇ ਮਹਿਲ ਦੇ ਹਰਨ ਵਿੱਚ ਕੀ ਹੋ ਰਿਹਾ ਹੈ, ਦੱਸੋ। ਰਾਮ ਰਾਏ ਜੀ ਨੇ ਸਾਰਾ ਕੁਝ ਕਹਿ ਸੁਣਾਇਆ। ਜਦੋਂ ਔਰੰਗਜ਼ੇਬ ਨੇ ਅਹਿਲਕਾਰਾਂ ਨੂੰ ਭੇਜ ਕੇ ਹਰਨ ਤੋਂ ਇਸ ਗੱਲ ਦੀ ਪੁਸ਼ਟੀ ਕਰਾਈ ਕਿ ਜੋ ਇਹ ਕਹਿ ਰਹੇ ਨੇ ਉਹੀ ਕੁਝ ਹੋ ਰਿਹਾ, ਤਾਂ ਸਾਰਾ ਕੁਝ ਠੀਕ ਨਿਕਲਿਆ ਜੀ। ਫਿਰ ਔਰੰਗਜ਼ੇਬ ਨੇ ਹੁਕਮ ਦੇ ਹੁਕਮ ਅਨੁਸਾਰ ਇੱਕ ਪਾਲਕੀ ਦਰਬਾਰ ਸਾਹਿਬ ਦੇ ਬਾਹਰ ਰੱਖ ਦਿੱਤੀ ਗਈ, ਜਿਹੜਾ ਉਹਦਾ ਦਰਬਾਰ ਸੀਗਾ ਔਰੰਗਜ਼ੇਬ ਦਾ। ਬਾਹਰ ਰਾਮ ਰਾਏ ਨੂੰ ਕਿਹਾ ਗਿਆ ਕਿ ਇਸ ਪਾਲਕੀ ਵਿੱਚ ਬੈਠ ਕੇ ਕਹਾਰਾਂ ਤੋਂ ਬਗੈਰ ਅੰਦਰ ਆਉਣਾ ਕਰੋ। ਬਾਬਾ ਰਾਮ ਰਾਏ ਜੀ ਪਾਲਕੀ ਵਿੱਚ ਬੈਠ ਗਏ ਤੇ ਪਾਲਕੀ ਉੜਦੀ ਹੋਈ ਅੰਦਰ ਆ ਗਈ। ਸਾਰਾ ਕੁਝ ਵੇਖ ਕੇ ਹੈਰਾਨ ਹੋ ਗਏ ਸਾਰੇ ਜਾਣੇ। ਫਿਰ ਔਰੰਗਜ਼ੇਬ ਨੇ ਪੁੱਛਿਆ ਕਿ ਕੀ ਉਹ ਪਿਛਲੇ ਜਨਮ ਵਿੱਚ ਕੀ ਸੀ? ਬਾਬਾ ਰਾਮ ਰਾਏ ਨੇ ਬਿਨਾਂ ਕਿਸੇ ਝਿਜਕ ਤੋਂ ਬਗੈਰ ਕਹਿ ਦਿੱਤਾ ਕਿ ਔਰੰਗਜ਼ੇਬ ਪਿਛਲੇ ਜਨਮ ਵਿੱਚ ਬਾਘ ਸੀ। ਇਸ ਤੋਂ ਬਾਅਦ ਔਰੰਗਜ਼ੇਬ ਨੇ ਕਿਹਾ, ਬਾਘ ਦਾ ਭਾਵ ਹੁੰਦਾ ਜੀ ਸ਼ੇਰ, ਚੀਤਾ। ਇਸ ਤੋਂ ਬਾਅਦ ਔਰੰਗਜ਼ੇਬ ਨੇ ਕਿਹਾ ਕਿ ਅਸੀਂ ਬਹਿਸ਼ਤ ਦੇ ਫਲ ਖਾਣਾ ਚਾਹੁੰਦੇ ਹਾਂ, ਸਾਡੇ ਵਾਸਤੇ ਬਹਿਸ਼ਤ ਦਾ ਫਲ ਲਿਆਓ। ਬਾਬਾ ਰਾਮ ਰਾਏ ਨੇ ਉਸੇ ਵੇਲੇ ਇੱਕ ਫਲਾਂ ਦਾ ਟੋਕਰਾ ਔਰੰਗਜ਼ੇਬ ਦੇ ਸਾਹਮਣੇ ਟਿਕਾ ਦਿੱਤਾ, ਪਰ ਜਦ ਔਰੰਗਜ਼ੇਬ ਉਹਨੂੰ ਖਾਣ ਲੱਗਾ, ਉਹ ਉਹਦੇ ਤੋਂ ਖਾਧੇ ਨਾ ਗਏ। ਕਈ ਅਹਿਲਕਾਰਾਂ ਨੇ ਵੀ ਸਵਾਦ ਚੱਖਣਾ ਚਾਹਿਆ, ਪਰ ਜਦੋਂ ਉਹ ਮੂੰਹ ਲਾਉਂਦੇ ਤਾਂ ਲਹਿ ਲਹਿ ਜਾਂਦਾ ਜਿਹੜਾ ਫਲ ਸੀਗਾ, ਜਿਹੜਾ ਸਵਾਦੀ ਦਿਖ ਰਿਹਾ ਸੀ, ਜੂਸੀ ਦਿਖ ਰਿਹਾ ਸੀ, ਉਹ ਪੱਥਰ ਦਾ ਬਣ ਜਾਂਦਾ।
ਉੱਥੇ ਇੱਕ ਮੌਲਵੀ ਬੈਠਾ ਸੀ। ਉਹ ਇਹਨਾਂ ਫਲਾਂ ਨੂੰ ਵੇਖ ਕੇ ਨਿੰਦਿਆ ਕਰਨ ਲੱਗਾ ਕਿ ਇਹ ਸਭ ਪਖੰਡ ਹੈ। ਬਾਬਾ ਰਾਮ ਰਾਏ ਨੇ ਮੌਲਵੀ ਦੇ ਵੱਲ ਵੇਖ ਕੇ ਇੱਕ ਹੱਥ ਅਗਾਂਹ ਵਧਾ ਕੇ ਫਿਰ ਆਪਣਾ ਹੱਥ ਪਿੱਛੇ ਖਿੱਚ ਲਿਆ ਤੇ ਇਸ ਦੇ ਨਾਲ ਉਹਦੀ ਜ਼ੁਬਾਨ ਬਾਹਰ ਆ ਗਈ। ਉਹ ਕੁਰਲਾਉਂਦਾ ਹੋਇਆ ਬਾਹਰ ਨੂੰ ਭੱਜ ਨੱਠਿਆ। ਔਰੰਗਜ਼ੇਬ ਦੇ ਦਰਬਾਰ ਵਿੱਚ ਇੱਕ ਸ਼ਾਹੀ ਪਹਿਲਵਾਨ ਜਿਹਦਾ ਨਾਂ ਰੁਸਤਮ ਸੀ, ਉਹ ਵੀ ਬੈਠਾ ਹੋਇਆ ਸੀ। ਉਹ ਪਹਿਲਵਾਨ ਕਿਸੇ ਪਾਸੋਂ ਹਰਾਇਆ ਨਹੀਂ ਸੀ ਜਾਂਦਾ, ਕਿਸੇ ਤੋਂ ਨਹੀਂ ਸੀ ਉਹ ਹਾਰਦਾ। ਇੱਕ ਅਹਿਲਕਾਰ ਨੇ ਕਿਹਾ ਕਿ ਇਸ ਪਹਿਲਵਾਨ ਦਾ ਕੋਈ ਜੋੜ ਲਿਆ ਜਿਹੜਾ ਇਹਦੀ ਪਿੱਠ ਲਵਾ ਸਕੇ। ਬਾਬਾ ਰਾਮ ਰਾਏ ਨੇ ਉੱਥੇ ਖੜ੍ਹੇ ਇੱਕ ਸੇਵਕ, ਜਿਨ੍ਹਾਂ ਵਿੱਚੋਂ ਇੱਕ ਮਾੜੂਏ ਜਿਹੇ ਸੇਵਕ ਨੂੰ ਆਵਾਜ਼ ਮਾਰੀ ਤੇ ਕਿਹਾ ਕਿ ਇਹ ਰੁਸਤਮ ਪਹਿਲਵਾਨ ਨਾਲ ਕੁਸ਼ਤੀ ਕਰੇ। ਰੁਸਤਮ ਪਹਿਲਵਾਨ ਤਾਂ ਪਹਿਲਾਂ ਹੀ ਡਰ ਗਿਆ ਸੀ, ਪਰ ਮਾੜੂਏ ਜਿਹੇ ਸੇਵਕ ਨੂੰ ਵੇਖ ਕੇ ਉਹਦੇ ਵਿੱਚ ਹੌਸਲਾ ਆ ਗਿਆ, ਉਹ ਮੈਦਾਨ ਵਿੱਚ ਆ ਗਿਆ। ਰੁਸਤਮ ਹਾਲੇ ਪੱਟਾਂ ਨੂੰ ਹੱਥ ਮਾਰਦਾ ਸੀ ਤੇ ਕਹਿੰਦੇ ਉਸ ਸੁਕੜੇ ਜਿਹੇ, ਉਸ ਪਤਲੇ ਜਿਹੇ ਸੇਵਕ ਨੇ ਪਹਿਲਵਾਨ ਨੂੰ ਧਰਤੀ ਤੇ ਪਟਕ ਕੇ ਮਾਰਿਆ, ਦੋਵੇਂ ਮੋਢੇ ਜ਼ਮੀਨ ਤੇ ਲਾ ਦਿੱਤੇ। ਸਾਰੇ ਅਹਿਲਕਾਰਾਂ ਨੇ ਹੈਰਾਨੀ ਵਿੱਚ ਆਪਣੀਆਂ ਉਂਗਲਾਂ ਮੂੰਹ ਵਿੱਚ ਪਾ ਲਈਆਂ। ਫਿਰ ਔਰੰਗਜ਼ੇਬ ਨੇ ਕਿਹਾ ਕਿ ਅਸੀਂ ਮੱਕੇ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਸਾਨੂੰ ਇੱਥੇ ਮੱਕੇ ਦੇ ਪ੍ਰਤੱਖ ਦਰਸ਼ਨ ਕਰਾਓ। ਬਾਬਾ ਰਾਮ ਰਾਏ ਨੇ ਮੱਕੇ ਨੂੰ ਅਸਲ ਰੂਪ ਵਿੱਚ ਉਹਦੇ ਸਾਹਮਣੇ ਲਿਆ ਕੇ ਖੜ੍ਹਾ ਕਰਤਾ। ਔਰੰਗਜ਼ੇਬ ਨੇ ਕਿਉਂਕਿ ਮੱਕਾ ਵੇਖਿਆ ਹੋਇਆ ਸੀ, ਅਸਲ ਮੱਕੇ ਨੂੰ ਵੇਖ ਕੇ ਉਹਦਾ ਸਿਰ ਸਿਜਦੇ ਵਿੱਚ ਝੁਕ ਗਿਆ। ਫਿਰ ਔਰੰਗਜ਼ੇਬ ਨੇ ਕਿਹਾ ਕਿ ਮੈਂ ਸੁਣਿਆ ਗੁਰੂ ਨਾਨਕ ਦੇਵ ਜੀ ਨੇ ਮੱਕਾ ਫੇਰ ਦਿੱਤਾ ਸੀ, ਤੁਸੀਂ ਸਾਨੂੰ ਮੋਤੀ ਮਸਜਿਦ ਹੀ ਫੇਰ ਕੇ ਵਿਖਾ ਦਿਓ। ਬਾਬਾ ਰਾਮ ਰਾਏ ਨੇ ਮੋਤੀ ਮਸਜਿਦ ਵੱਲ ਵੇਖਿਆ ਤਾਂ ਉਹ ਘੁੰਮਣ ਲੱਗ ਗਈ। ਇਹ ਕੌਤਕ ਵੇਖ ਕੇ ਸਾਰੇ ਅਹਿਲਕਾਰ, ਸੇਵਕ ਤੇ ਬਾਦਸ਼ਾਹ ਬਹੁਤ ਹੈਰਾਨ ਹੋਏ। ਮਸਜਿਦ ਨੂੰ ਘੁੰਮਦੀ ਵੇਖ ਕੇ ਸਾਰਾ ਦਰਬਾਰ ਹੀ ਘੁੰਮਣ ਲੱਗ ਪਿਆ। ਕਿਸੇ ਵਿੱਚ ਉੱਠ ਕੇ ਖਲੋਣ ਦੀ ਹਿੰਮਤ ਨਹੀਂ ਸੀ ਪੈ ਰਹੀ ਤੇ ਉਹ ਕਹਿ ਰਹੇ ਸੀ ਕਿ ਮਸਜਿਦ ਦਾ ਘੁੰਮਣਾ ਹੁਣ ਬੰਦ ਕਰ ਦਿਓ। ਬਾਦਸ਼ਾਹ ਔਰੰਗਜ਼ੇਬ ਆਪ ਇੱਕ ਕਸੂਤੀ ਸਥਿਤੀ ਵਿੱਚ ਫਸ ਗਿਆ। ਅੰਤ ਉਹਨੇ ਹੱਥ ਜੋੜ ਕੇ ਮਸਜਿਦ ਦਾ ਘੁੰਮਣਾ ਬੰਦ ਕਰਨ ਲਈ ਕਿਹਾ। ਬਾਬਾ ਰਾਮ ਰਾਏ ਜੀ ਬਾਦਸ਼ਾਹ ਦੀ ਇਹ ਦਸ਼ਾ ਵੇਖ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਮਸਜਿਦ ਦਾ ਘੁੰਮਣਾ ਬੰਦ ਕਰ ਦਿੱਤਾ। ਫਿਰ ਸਾਰੇ ਦਰਬਾਰ ਵਿੱਚ ਸੰਨਾਟਾ ਛਾ ਗਿਆ। ਕਿਸੇ ਦੀ ਹਿੰਮਤ ਨਾ ਪਈ ਕਿ ਕੋਈ ਹੋਰ ਕਰਾਮਾਤ ਵਿਖਾਉਣ ਲਈ ਕਹਿਣ। ਬਾਬਾ ਰਾਮ ਰਾਏ ਜੀ ਦੀਆਂ ਇਹਨਾਂ ਕਰਾਮਾਤਾਂ ਨੂੰ ਵੇਖ ਕੇ ਜਿਹੜਾ ਸਾਰਾ ਦਰਬਾਰ ਸੀ ਉਹ ਬਾਬਾ ਜੀ ਅੱਗੇ ਸ਼ਰਧਾ ਨਾਲ ਸਿਜਦੇ ਵਿੱਚ ਝੁਕਣ ਲੱਗਾ। ਬਾਬਾ ਜੀ ਉਨ ਤੇ ਉਹਨਾਂ ਦੇ ਸਾਥੀ ਜਿਹੜੇ ਸੀ ਉਹ ਬਹੁਤ ਪ੍ਰਸੰਨ ਹੋਣ ਲੱਗੇ। ਹੁਣ ਬਾਬਾ ਰਾਮ ਰਾਏ ਦੀਆਂ ਵਚਿੱਤਰ ਕਰਾਮਾਤਾਂ ਵੇਖ ਕੇ ਔਰੰਗਜ਼ੇਬ ਬਹੁਤ ਪ੍ਰਸੰਨ ਹੋਇਆ। ਉਹਨੇ ਰਾਮ ਬਾਬਾ ਰਾਮ ਰਾਏ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਉੱਥੇ ਰਹਿਣ ਲਈ ਕਿਹਾ। ਉਹਨਾਂ ਦੀ ਬਹੁਤ ਸੇਵਾ ਕੀਤੀ। ਵੱਡੇ ਵੱਡੇ ਅਹਿਲਕਾਰ ਬਾਬਾ ਜੀ ਤੋਂ ਭੈ ਖਾਂਦੇ, ਸਾਰੇ ਉਹਨਾਂ ਤੋਂ ਡਰਦੇ ਮਾਰੇ ਉਹਨਾਂ ਦੀ ਬੜੀ ਇੱਜ਼ਤ ਕਰਦੇ। ਬਾਬਾ ਰਾਮ ਰਾਏ ਵੀ ਇੰਨੀ ਖਿਦਮਤ ਤੇ ਸਿਫਤ ਹੋਣ ਲੱਗ ਗਈ ਲੱਗੀ ਦੇਖ ਕੇ ਆਪਣੇ ਆਪ ਨੂੰ ਦੁਨੀਆ ਦਾ ਜਿਵੇਂ ਇਲਾਹੀ ਪੀਰ ਪੈਗੰਬਰ ਸਮਝਣ ਲੱਗ ਗਏ ਹੋਣ।
ਸ਼ਾਹੀ ਠਾਠ ਬਾਠ ਤੋਂ ਉਹ ਬਹੁਤ ਪ੍ਰਭਾਵਿਤ ਹੋਏ। ਉਹਨਾਂ ਦਾ ਹੁਣ ਦਿੱਲੀ ਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਸੀ ਕਰਦਾ। ਉਹ ਜਿੱਥੇ ਵੀ ਜਾਂਦੇ ਸੀ, ਮੁਸਲਮਾਨ ਵੀ ਉਹਨਾਂ ਅੱਗੇ ਹੋ ਕੇ ਸਲਾਮਾਂ ਬੁਲਾਉਂਦੇ ਸੀ, ਸਿਜਦੇ ਕਰਦੇ ਸੀ, ਹਰ ਪ੍ਰਕਾਰ ਦੀ ਸੇਵਾ ਕਰਕੇ ਉਹ ਪ੍ਰਸੰਨ ਹੁੰਦੇ ਸੀ। ਹੁਣ ਉਹਨਾਂ ਦੀਆਂ ਕਰਾਮਾਤਾਂ ਦੀਆਂ ਖਬਰਾਂ ਗੁਰੂ ਹਰਰਾਏ ਸਾਹਿਬ ਪਾਸ ਪਹੁੰਚ ਗਈਆਂ। ਉਹਨਾਂ ਨੇ ਕਿਹਾ ਸੀ ਕਿ ਕੋਈ ਕਰਾਮਾਤ ਕਰਕੇ ਨਹੀਂ ਵਿਖਾਉਣੀ, ਪਰ ਉਹਨਾਂ ਨੇ ਤਾਂ ਕਰਾਮਾਤਾਂ ਕਰਕੇ ਵਿਖਾਉਣ ਦੀ ਹੱਦ ਹੀ ਪਾਰ ਕਰਤੀ ਸੀ। ਪਰ ਉਸ ਸਮੇਂ ਗੁਰੂ ਸਾਹਿਬ ਦੀ ਬਰਦਾਸ਼ਤ ਦੀ ਹੱਦ ਹੀ ਮੁੱਕ ਗਈ ਜਦੋਂ ਬਾਬਾ ਰਾਮ ਰਾਏ ਨੇ ਇੱਕ ਹੋਰ ਅਨੋਖੀ ਕਰਾਮਾਤ ਕਰ ਵਿਖਾਈ। ਔਰੰਗਜ਼ੇਬ ਪੰਜਾਬ ਵਿੱਚ ਸੁਲਤਾਨਪੁਰ ਲੋਧੀ 'ਚ ਪੜ੍ਹਿਆ ਸੀ ਜੀ, ਇਸ ਲਈ ਉਹਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਕਈ ਵਾਕ ਉਹਨੂੰ ਯਾਦ ਸੀ ਤੇ ਉਹਨੇ ਸੁਣੇ ਸੀ। ਇੱਕ ਦਿਨ ਜਦੋਂ ਦਰਬਾਰ ਲੱਗਿਆ ਸੀ ਤਾਂ ਔਰੰਗਜ਼ੇਬ ਨੇ ਬਾਬਾ ਰਾਮ ਰਾਏ ਤੋਂ ਪੁੱਛਿਆ ਕਿ ਇਹ ਵਾਕ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਗੁਰਬਾਣੀ ਦੇ ਵਿੱਚ, ਉਹਦੇ ਅਰਥ ਕੀ ਨੇ? ਔਰੰਗਜ਼ੇਬ ਨੇ ਸ਼ਬਦ ਪੜ੍ਹ ਕੇ ਸੁਣਾਇਆ, ਕਹਿੰਦੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ। ਬਾਬਾ ਰਾਮ ਰਾਏ ਬਾਦਸ਼ਾਹ ਦੇ ਪ੍ਰਭਾਵ ਹੇਠਾਂ ਇੰਨਾ ਆ ਚੁੱਕੇ ਸੀ ਕਿ ਉਹ ਇਸ ਵਾਕ ਦੇ ਅਰਥ ਕਰਨ ਦੀ ਬਜਾਏ ਵਾਕ ਹੀ ਬਦਲਣ ਲੱਗ ਗਏ। ਉਹ ਕਹਿਣ ਲੱਗੇ ਕਿ ਅਸੀਂ ਤਾਂ ਬਾਣੀ ਨੂੰ ਇਸ ਤਰ੍ਹਾਂ ਪੜ੍ਹਦੇ ਹਾਂ ਕਿ ਮਿੱਟੀ ਬੇਈਮਾਨ ਕੀ ਪੇੜੇ ਪਈ ਘੁਮਿਆਰ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵਾਕ ਨੂੰ ਬਦਲਣ ਨਾਲ ਬਾਦਸ਼ਾਹ ਔਰੰਗਜ਼ੇਬ ਤਾਂ ਖੁਸ਼ ਹੋ ਗਿਆ, ਉਹਦੀ ਤਸੱਲੀ ਹੋ ਗਈ, ਪਰ ਗੁਰੂ ਹਰਰਾਏ ਸਾਹਿਬ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਇਹ ਸੁਣ ਕੇ ਉਹ ਬਹੁਤ ਦੁਖੀ ਹੋਏ। ਬਾਬਾ ਰਾਮ ਰਾਏ ਤਾਂ ਹੁਣ ਔਰੰਗਜ਼ੇਬ ਦੇ ਹੀ ਹੋ ਕੇ ਰਹਿ ਗਏ ਸੀ ਜੀ। ਉਹਨੂੰ ਖੁਸ਼ ਕਰਨ ਵਾਸਤੇ ਉਹਨਾਂ ਨੇ ਗੁਰਬਾਣੀ ਨੂੰ ਬਦਲਣ ਵਿੱਚ ਵੀ ਕੋਈ ਹੇਠੀ ਅਨੁਭਵ ਨਾ ਕੀਤੀ, ਕੋਈ ਝਿਜਕ ਨਾ ਮਹਿਸੂਸ ਕੀਤੀ। ਉਹ ਔਰੰਗਜ਼ੇਬ ਨੂੰ ਕਈ ਵਚਿੱਤਰ ਤੇ ਅਸੰਭਵ ਕਰਾਮਾਤ ਵਿਖਾ ਚੁੱਕੇ ਸੀ। ਜੇ ਉਹ ਚਾਹੁੰਦੇ ਤਾਂ ਗੁਰਬਾਣੀ ਦੇ ਅਰਥ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਹੀ ਸਿਧਾਂਤ ਨੂੰ ਸਮਝਾ ਸਕਦੇ ਸੀ। ਇਹਦੇ ਵਿੱਚ ਉਹਨਾਂ ਨੂੰ ਕੋਈ ਕਠਿਨਾਈ ਨਹੀਂ ਸੀ। ਜਿਹੜੀਆਂ ਕਰਾਮਾਤਾਂ ਉਹਨਾਂ ਨੇ ਵਿਖਾਈਆਂ ਸੀ, ਉਹਦੇ ਵਿੱਚ ਉਹ ਮੁਸਲਮਾਨ ਦੀ ਕਬਰ ਦੀ ਮਿੱਟੀ ਘੁਮਿਆਰ ਦੇ ਪੇੜੇ ਵਿੱਚ ਪਈ ਵਿਖਾ ਸਕਦੇ ਸੀ ਅਤੇ ਇਹ ਜਿਹਾ ਭੁਲੇਖਾ ਵੀ ਦੂਰ ਕਰ ਸਕਦੇ ਸੀ ਕਿ ਰੂਹਾਂ ਕਦੇ ਸ਼ੈ ਸਰੀਰ ਦੇ ਨਾਲ ਨਹੀਂ ਦੱਬੀਆਂ ਜਾਂਦੀਆਂ, ਜਿਹੜੀਆਂ ਬਾਅਦ ਵਿੱਚ ਕਿਆਮਤ ਵਾਲੇ ਦਿਨ ਫੇਰ ਉੱਠ ਖੜ੍ਹੀਆਂ ਹੋਣਗੀਆਂ। ਗੁਰੂ ਨਾਨਕ ਸਾਹਿਬ ਨੇ ਸਾਈਂ ਮਿੱਠੇ ਸ਼ਾਹ ਨਾਲ ਵਾਰਤਾਲਾਪ ਕਰਕੇ ਉਹਦੇ ਸਾਰੇ ਅਜਿਹੇ ਭੁਲੇਖੇ ਦੂਰ ਕਰ ਦਿੱਤੇ ਸੀ। ਜਦੋਂ ਗੁਰੂ ਹਰਰਾਏ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਿਆ, ਇਹ ਖਬਰ ਪੁੱਜੀ, ਉਹਨਾਂ ਨੇ ਸੰਗਤਾਂ ਨੂੰ ਸੰਬੋਧਨ ਕਰਕੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਵਾਕ ਅਟੱਲ ਨੇ, ਉਹਨਾਂ ਨੂੰ ਕੋਈ ਬਦਲ ਨਹੀਂ ਸਕਦਾ। ਰਾਮ ਰਾਏ ਨੇ ਬਹੁਤ ਮਾੜਾ ਕੰਮ ਕੀਤਾ, ਉਹ ਹੁਣ ਇਸ ਯੋਗ ਨਹੀਂ ਕਿ ਗੁਰਗੱਦੀ ਦੀ ਜ਼ਿੰਮੇਵਾਰੀ ਸੰਭਾਲ ਸਕੇ।
ਉਹ ਸ਼ਾਹੀ ਠਾਠ ਬਾਠ ਅਧੀਨ ਇੰਨਾ ਡਿੱਗ ਚੁੱਕਾ ਹੈ ਕਿ ਉਹਦਾ ਮਨ ਦੁਰਲਭ ਹੋ ਗਿਆ। ਉਹਨੇ ਗੁਰਬਾਣੀ ਦੇ ਸ਼ਬਦਾਂ ਦੇ ਅਰਥ ਤੇ ਸ਼ਬਦ ਹੀ ਬਦਲ ਕੇ ਰੱਖਤੇ। ਉਹ ਇੱਕ ਕਾਇਰ ਤੇ ਡਰਪੋਕ ਬਣ ਚੁੱਕਾ ਹੈ। ਉਹ ਹੁਣ ਸਾਡਾ ਨਹੀਂ ਰਿਹਾ। ਉਸ ਨੂੰ ਹੁਣ ਸਾਡਾ ਕੋਈ ਆਦੇਸ਼ ਕਰਨ ਦੀ ਕੋਈ ਲੋੜ ਨਹੀਂ ਤੇ ਇੱਕੋ ਆਖਰੀ ਆਦੇਸ਼ ਉਹਨੂੰ ਕਰ ਦਿਓ ਕਿ ਹੁਣ ਉਹ ਸਾਡੇ ਮੱਥੇ ਨਾ ਲੱਗੇ। ਜਿੱਧਰ ਉਹਦਾ ਮੂੰਹ ਹੋਵੇ ਉੱਧਰ ਨੂੰ ਉਹ ਚਲਿਆ ਜਾਵੇ, ਪਰ ਸਾਡੇ ਕੋਲ ਲੌਟ ਕੇ ਨਾ ਆਵੇ। ਤੁਰਕਾਂ ਦੀ ਮਾਇਆ ਨੇ ਉਹਦੀ ਬੁੱਧੀ ਭ੍ਰਿਸ਼ਟ ਕਰ ਦਿੱਤੀ ਹੈ। ਹੁਣ ਹਰ ਰਾਏ ਸਾਹਿਬ ਨੇ, ਗੁਰੂ ਹਰਰਾਏ ਸਾਹਿਬ ਜੀ ਨੇ ਇਹ ਅਨੁਭਵ ਕਰ ਲਿਆ ਸੀ ਕਿ ਇੱਕ ਕਾਇਰ ਤੇ ਖੁਸ਼ਾਮਦੀ ਬੰਦਾ ਸਿੱਖਾਂ ਦੀ ਅਗਵਾਈ ਨਹੀਂ ਕਰ ਸਕਦਾ। ਗੁਰੂ ਸਾਹਿਬ ਗੁਰਬਾਣੀ ਦਾ ਬਹੁਤ ਆਦਰ ਸਤਿਕਾਰ ਕਰਦੇ ਸੀ। ਗੁਰਬਾਣੀ ਦੇ ਨਿਰਾਦਰ ਕਰਨ ਵਾਲੇ ਨੂੰ ਉਹ ਕਦੇ ਮਾਫ ਨਹੀਂ ਸਨ ਕਰ ਸਕਦੇ। ਉਹਨਾਂ ਨੇ ਸਾਰੇ ਸਿੱਖਾਂ ਨੂੰ ਵੀ ਹੁਕਮਨਾਮੇ ਜਾਰੀ ਕਰ ਦਿੱਤੇ ਕਿ ਕੋਈ ਵੀ ਸਿੱਖ ਰਾਮ ਰਾਏ ਨੂੰ ਮੂੰਹ ਨਾ ਲਾਵੇ, ਜਿਹੜਾ ਵੀ ਸਿੱਖ ਉਸ ਨੂੰ ਨਵਾਜੇਗਾ ਉਹ ਸਾਡਾ ਸਿੱਖ ਨਹੀਂ ਰਹੇਗਾ। ਜਦੋਂ ਗੁਰੂ ਹਰਰਾਏ ਸਾਹਿਬ ਨੇ ਬਾਬਾ ਰਾਮ ਰਾਏ ਨੂੰ ਘਰ ਬਾਰ ਤੋਂ ਛੇਕ ਦਿੱਤਾ ਤਾਂ ਗੁਰੂ ਹਰਰਾਏ ਜੀ ਨੇ ਪੱਕਾ ਮਨ ਬਣਾ ਲਿਆ ਕਿ ਗੁਰਗੱਦੀ ਹੁਣ ਹਰਕ੍ਰਿਸ਼ਨ ਜੀ ਨੂੰ ਹੀ ਦਿੱਤੀ ਜਾਵੇ। ਉਹਨਾਂ ਵਿੱਚ ਦਲੇਰੀ, ਨਿਡਰਤਾ ਤੇ ਗੁਰਬਾਣੀ ਨਾਲ ਪਿਆਰ ਵੇਖ ਕੇ ਗੁਰੂ ਪਾਤਸ਼ਾਹ ਜੀ ਨੇ ਇਹ ਫੈਸਲਾ ਲਿਆ ਸੀ ਜੀ। ਬਾਬਾ ਰਾਮ ਰਾਏ ਦੀ ਮਹਾਨਤਾ ਨੂੰ ਘਟਾਉਣ ਵਾਸਤੇ, ਤਾਂ ਕਿ ਉਹ ਹੋਰ ਕੁਕਰਮ ਨਾ ਕਰ ਸਕਣ, ਸਿੱਖਾਂ ਨੂੰ ਨਵੀਂ ਸੇਧ ਦੇਣ ਵਾਸਤੇ ਗੁਰੂ ਜੀ ਨੇ ਕੀਰਤਪੁਰ ਵਿੱਚ ਆਪਣੇ ਸਭ ਮਸੰਦਾਂ, ਗੁਰੂ ਘਰ ਦੇ ਸਾਰੇ ਪ੍ਰੇਮੀ ਸਿੱਖਾਂ ਦਾ ਇੱਕ ਵਿਸ਼ੇਸ਼ ਇਕੱਠ ਬੁਲਾਇਆ। ਇਸ ਇਕੱਠ ਵਿੱਚ ਉਹਨਾਂ ਸਾਰੇ ਮਸੰਦਾਂ ਤੇ ਸਿੱਖਾਂ ਪਾਸੋਂ ਇਹ ਪ੍ਰਣ ਲਿਆ ਕਿ ਕੋਈ ਵੀ ਗੁਰਸਿੱਖ ਬਾਬਾ ਰਾਮ ਰਾਏ ਨੂੰ ਮੂੰਹ ਨਾ ਲਾਵੇ, ਆਪਣੇ ਘਰ ਪਨਾਹ ਨਾ ਦੇਵੇ, ਨਾ ਹੀ ਕੋਈ ਕਾਰ ਭੇਟਾ ਕਰੇ। ਤੇ ਸਾਰੇ ਸਿੱਖਾਂ ਨੇ ਖੜ੍ਹੇ ਹੋ ਕੇ ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਨ ਦਾ ਵਚਨ ਵੀ ਦਿੱਤਾ। ਕਿਸੇ ਸਿੱਖ ਨੇ ਵੀ ਵਿਰੋਧ ਨਾ ਕੀਤਾ। ਬਾਬਾ ਰਾਮ ਰਾਏ ਨੂੰ ਗੁਰੂ ਜੀ ਨੇ ਉਹਨਾਂ ਹੁਕਮਾਂ ਦਾ ਪਤਾ ਲਗਾ ਕੇ ਫਿਰ ਉਹਨਾਂ ਨੂੰ ਬਹੁਤ ਪਛਤਾਵਾ ਵੀ ਹੋਇਆ ਜਦੋਂ ਪਾਤਸ਼ਾਹ ਜੀ ਨੇ ਉਹਨਾਂ ਤੱਕ ਖਬਰਾਂ ਇਸ ਗੱਲ ਦੀਆਂ ਪਹੁੰਚਣੀਆਂ ਕੀਤੀਆਂ ਕਿ ਮੇਰੇ ਤੋਂ ਗਲਤੀ ਹੋ ਗਈ ਹੈ। ਪਰ ਗੁਰੂ ਘਰ ਦੇ ਵਿੱਚ ਗਲਤੀਆਂ ਦੀ ਤਾਂ ਮਾਫੀ ਹੈ, ਪਰ ਗੁਨਾਹਾਂ ਦੀ ਨਹੀਂ ਜੀ। ਸੋ ਇਸ ਗੁਰਸਾਖੀ ਤੋਂ, ਇਸ ਸਿੱਖ ਇਤਿਹਾਸ ਤੋਂ ਅਸੀਂ ਸਮਝ ਸਕਦੇ ਹਾਂ ਕਿ ਜਿਹੜੇ ਸਾਡੇ ਗੁਰੂ, ਸਾਡੇ ਪੀਰ ਹੋਏ ਨੇ, ਸਾਡੇ ਪਾਤਸ਼ਾਹ ਹੋਏ ਨੇ, ਉਹ ਆਪਣੇ ਸਿਧਾਂਤਾਂ ਤੇ ਕਿੰਨੇ ਅਟਲ ਰਹੇ ਨੇ। ਉਹਨਾਂ ਨੇ ਨਾ ਸਿਰਫ ਵੈਰੀਆਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਦਿੱਤੀ, ਬਲਕਿ ਆਪਣੇ ਪੁੱਤਰ ਨੂੰ ਵੀ ਲੋੜ ਪੈਣ ਤੇ ਧਰਮ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਛੇਕ ਦਿੱਤਾ ਸੀ, ਆਪਣੇ ਤੋਂ ਬੇਮੁਖ ਕਰਤਾ ਸੀ। ਅਸੀਂ ਉਮੀਦ ਕਰਦੇ ਹਾਂ ਅੱਜ ਦੀ ਸਾਖੀ ਤੁਹਾਨੂੰ ਵਧੀਆ ਲੱਗੀ ਹੋਏਗੀ। ਇਸ ਤਰ੍ਹਾਂ ਦੀਆਂ ਸਾਖੀਆਂ ਨੂੰ ਸੁਣਦੇ ਰਹੋ ਤੇ ਚੈਨਲ ਦੇ ਨਾਲ ਜੁੜੇ ਰਹੋ। ਕਮੈਂਟ ਬਾਕਸ ਦੇ ਵਿੱਚ ਇੱਕ ਵਾਰ ਵਾਹਿਗੁਰੂ ਜ਼ਰੂਰ ਲਿਖਿਓ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।